ਕਿਸਾਨਾਂ ਦੇ ਦਿੱਲੀ ਕੂਚ ਤੋਂ 2 ਦਿਨ ਪਹਿਲਾਂ ਹੀ ਹਰਿਆਣਾ ਪੁਲਿਸ ਨੇ ਸ਼ੰਭੂ ਬਾਰਡਰ ਤੇ ਦੋਹਾਂ ਪਾਸਿਓਂ ਰਸਤੇ ਕੀਤੇ ਬੰਦ। ਸੜਕ ਤੇ ਰੱਖੇ ਕੰਕਰੀਟ ਦੇ ਵੱਡੇ ਵੱਡੇ ਬਲਾਕ। ਲੋਕਾਂ ਨੂੰ ਆਵਾਜਾਈ ਦੇ ਵਿੱਚ ਹੋ ਰਹੀ ਹੈ ਭਾਰੀ ਪਰੇਸ਼ਾਨੀ। ਆਪ ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਵਜਾਇਆ ਚੋਣ ਬਿਗਲ। ਸੀਐਮ ਮਾਨ ਤੇ ਕੇਜਰੀਵਾਲ ਦਾ ਵੱਡਾ ਐਲਾਨ। 10 ਤੋਂ 15 ਦਿਨਾਂ ਦੇ ਵਿੱਚ ਸਾਰੀਆਂ 13 ਸੀਟਾਂ ਤੇ ਕਰਾਂਗੇ ਉਮੀਦਵਾਰਾਂ ਦਾ ਐਲਾਨ। ਲੋਕਾਂ ਨੂੰ ਕੀਤੀ ਅਪੀਲ, ਲੋਕ ਸਭਾ ਚੋਣਾਂ ਦੇ ਵਿੱਚ ਵੀ ਚਲਾ ਦਿਓ ਝਾੜੂ। ਅਕਾਲੀ ਦਲ ਦੀ ਯਾਤਰਾ ਤੇ ਸੀਐਮ ਮਾਨ ਦਾ ਤਿੱਖਾ ਨਿਸ਼ਾਨਾ। ਬੋਲੇ, ਪੰਜਾਬ ਬਚਾਓ ਨਹੀਂ ਪਰਿਵਾਰ ਬਚਾਓ ਯਾਤਰਾ। ਰੱਬ ਦੀ ਚੱਕੀ ਚੱਲਦੀ ਆ ਹੌਲੀ ਪਰ ਪੀਸਦੀ ਆ ਬਾਰੀਕ। ਅਕਾਲੀ ਦਲ ਦੇ ਨਾਲ ਗੱਠਜੋੜ ਨੂੰ ਲੈ ਕੇ ਅਮਿਤ ਸ਼ਾਹ ਦਾ ਬਹੁਤ ਵੱਡਾ ਬਿਆਨ। ਨਿੱਜੀ ਚੈਨਲ ਨੂੰ ਦਿੱਤੇ ਇੰਟਰਵਿਊ ਦੇ ਵਿੱਚ ਬੋਲੇ, ਸਾਡੀ ਚੱਲ ਰਹੀ ਹੈ ਗੱਲਬਾਤ, ਸੂਤਰਾਂ ਮੁਤਾਬਿਕ ਆਖਰੀ ਦੌਰ ਦੇ ਵਿੱਚ ਹੈ ਗੱਠਜੋੜ ਤੇ ਚਰਚਾ। ਪੰਜਾਬ 'ਚ ਘਰ ਘਰ ਮੁਫਤ ਰਾਸ਼ਨ ਸਕੀਮ ਦੀ ਸ਼ੁਰੂਆਤ। ਸੀਐਮ ਮਾਨ ਤੇ ਕੇਜਰੀਵਾਲ ਨੇ ਅਮਲੋਹ ਦੇ ਵਿੱਚ ਘਰ ਘਰ ਜਾ ਕੇ ਵੰਡਿਆ ਅਨਾਜ। ਬੋਲੇ, ਲੋਕਾਂ ਨੂੰ ਮਿਲੇਗਾ ਉਹਨਾਂ ਦੇ ਅਧਿਕਾਰ ਦਾ ਇੱਕ ਇੱਕ ਦਾਣਾ। ਬਰਖਾਸਤ ਏਆਈਜੀ ਰਾਜੀਵ ਸਿੰਘ ਦੇ ਖਿਲਾਫ ਵੱਡੇ ਐਕਸ਼ਨ ਦੀ ਤਿਆਰੀ ਦੇ ਵਿੱਚ ਐਸਟੀਐਫ। 20 ਕਰੋੜ ਰੁਪਏ ਦੀ ਪ੍ਰਾਪਰਟੀ ਹੋਵੇਗੀ ਅਟੈਚ। ਪੰਜਾਬ ਦੇ ਵਿੱਚ ਮੌਜੂਦ 10 ਜਾਇਦਾਦਾਂ ਦੀ ਕੀਤੀ ਪਹਿਚਾਣ। ਹੁਣ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਵੀ ਹੋਵੇਗੀ ਨਰਸਰੀ ਦੀ ਪੜ੍ਹਾਈ। ਪ੍ਰੀ ਪ੍ਰਾਇਮਰੀ ਸਕੂਲ ਦੇ ਵਿੱਚ 3 ਸਾਲ ਦੇ ਬੱਚੇ ਨੂੰ ਮਿਲੇਗਾ ਦਾਖਲਾ। ਸਿੱਖਿਆ ਵਿਭਾਗ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ। ਪਹਿਲੀ ਕਲਾਸ ਦੇ ਲਈ 6 ਸਾਲ ਦੀ ਉਮਰ ਤੈਅ। ਈਪੀਐਫਓ ਦੇ ਕਰੋੜਾਂ ਮੈਂਬਰਾਂ ਦੇ ਲਈ ਖੁਸ਼ਖਬਰੀ। ਸੀਬੀਟੀ ਦੇ ਵੱਲੋਂ ਸਾਲ 2023-24 ਦੇ ਲਈ ਵਿਆਜ ਦਰਾਂ ਦੇ ਵਿੱਚ ਵਾਧੇ ਦੀ ਸਿਫਾਰਿਸ਼। ਪਹਿਲਾਂ ਦੇ ਮੁਕਾਬਲੇ 0.10% ਵੱਧ ਮਿਲੇਗਾ ਵਿਆਜ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab haryana. ਮੈਂ ਪਰਮਿੰਦਰ ਸਿੰਘ ਤੇਜਾ, ਸਾਰੇ ਦਰਸ਼ਕਾਂ ਦਾ ਬੁਲੇਟਿਨ ਸਵਾਗਤ ਹੈ। ਸਭ ਤੋਂ ਪਹਿਲਾਂ ਗੱਲ ਹੋਵੇਗੀ ਕਿਸਾਨਾਂ ਦੇ ਦਿੱਲੀ ਕੂਚ ਦੀ। ਹਰਿਆਣਾ ਬਾਰਡਰ ਤੇ ਕਿਸਾਨਾਂ ਨੂੰ ਰੋਕਣ ਦੀ ਪੂਰੀ ਪ੍ਰਸ਼ਾਸਨ ਦੇ ਵੱਲੋਂ ਤਿਆਰੀ ਕੀਤੀ ਗਈ ਹੈ। ਕਿਸਾਨਾਂ ਦੇ ਦਿੱਲੀ ਕੂਚ ਨੂੰ ਲੈ ਕੇ ਹਰਿਆਣਾ ਪ੍ਰਸ਼ਾਸਨ ਐਕਸ਼ਨ ਦੇ ਵਿੱਚ ਨਜ਼ਰ ਆ ਰਿਹਾ ਹੈ। ਸ਼ੰਭੂ ਬਾਰਡਰ ਤੇ ਦੋਵੇਂ ਪਾਸੇ ਤੋਂ ਰਾਹ ਨੂੰ ਬੰਦ ਕਰ ਦਿੱਤਾ ਗਿਆ। ਕੰਕਰੀਟ ਦੇ ਵੱਡੇ ਵੱਡੇ ਸਲੈਬ ਲਗਾ ਕੇ ਰਾਹ ਬੰਦ ਕੀਤੇ ਗਏ ਨੇ। ਸ਼ੰਭੂ ਬਾਰਡਰ ਤੇ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਹੈ, ਜਿਸ ਦੇ ਕਾਰਨ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਕਿਸਾਨਾਂ ਦੇ ਦਿੱਲੀ ਕੂਚ ਦੀ ਕਾਲ ਨੂੰ ਲੈ ਕੇ ਪੁਲਿਸ ਦਾ ਦਰਅਸਲ ਇਹ ਪੂਰਾ ਐਕਸ਼ਨ ਨਜ਼ਰ ਆ ਰਿਹਾ ਹੈ, ਕਿਉਂਕਿ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ, 13 ਫਰਵਰੀ ਨੂੰ ਦਰਅਸਲ ਦਿੱਲੀ ਵੱਲ ਕੂਚ ਕਰਨ ਦਾ ਜਿਹੜਾ ਕਿ ਪਹਿਲੇ ਐਲਾਨ ਕੀਤਾ ਗਿਆ ਹੈ। ਕੇਂਦਰ ਵੱਲ ਪੈਂਡਿੰਗ ਮੰਗਾਂ ਨੂੰ ਲੈ ਕੇ ਦਰਅਸਲ ਦਿੱਲੀ ਕੂਚ ਦਾ ਜਿੱਥੇ ਕਿਸਾਨਾਂ ਨੇ ਐਲਾਨ ਕੀਤਾ, ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਮਾਝਾ, ਮਾਲਵਾ, ਦੁਆਬਾ ਖੇਤਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਤਿਆਰੀਆਂ ਵੀ ਕੀਤੀਆਂ ਜਾ ਰਹੀਆਂ ਦਿੱਲੀ ਕੂਚ ਨੂੰ ਲੈ ਕੇ। ਤਾਂ ਉੱਥੇ ਹੀ ਗੱਲ ਹਰਿਆਣਾ ਪ੍ਰਸ਼ਾਸਨ ਦੀ ਕੀਤੀ ਜਾਵੇ ਤਾਂ ਹਰਿਆਣਾ ਪ੍ਰਸ਼ਾਸਨ ਵੀ ਪੂਰਾ ਪੱਬਾਂ ਭਾਰ ਨਜ਼ਰ ਆ ਰਿਹਾ। ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਿਸਾਨਾਂ ਨੂੰ ਪੰਜਾਬ ਤੋਂ ਦਿੱਲੀ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਜਾਵੇ। ਤਿਆਰੀਆਂ ਕਿਸ ਤਰ੍ਹਾਂ ਦੀਆਂ ਨੇ, ਤਸਵੀਰਾਂ ਆਪਣੇ ਆਪ ਦੇ ਵਿੱਚ ਬਿਆਨ ਕਰ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਬੰਦੋਬਸਤ ਕੀਤੇ ਗਏ ਨੇ। ਕੰਕਰੀਟ ਦੇ ਵੱਡੇ ਵੱਡੇ ਸਲੈਬ ਲਗਾ ਕੇ ਰਾਹ ਬੰਦ ਕੀਤੇ ਗਏ ਨੇ। ਸ਼ੰਭੂ ਬਾਰਡਰ ਤੇ ਭਾਰੀ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ ਤੇ ਲੋਕਾਂ ਨੂੰ ਵੀ ਆਵਾਜਾਈ ਦੇ ਵਿੱਚ ਭਾਰੀ ਪਰੇਸ਼ਾਨੀ ਹੋ ਰਹੀ ਹੈ। ਜਿਹੜੇ ਲੋਕ ਇਸ ਸ਼ੰਭੂ ਬਾਰਡਰ ਦੇ ਜ਼ਰੀਏ ਪੰਜਾਬ ਤੋਂ ਹਰਿਆਣਾ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਨੇ, ਹਰਿਆਣਾ ਤੋਂ ਪੰਜਾਬ ਦੇ ਵਿੱਚ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਅਜਿਹੇ ਜਿਸ ਤਰ੍ਹਾਂ ਦੇ ਤਿਆਰੀ ਕੀਤੀ ਗਈ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਇਸ ਤਿਆਰੀ ਦੇ ਵਿਚਾਲੇ ਲੋਕਾਂ ਨੂੰ ਵੀ ਜ਼ਰੂਰ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
किसानों की 13 फरवरी को बंद की कॉल है और वो दिल्ली कूच की कॉल है। दिल्ली कूच वो करेंगे तो कहीं ना कहीं पंजाब से किसान आएंगे और अंबाला से होते हुए, यहाँ शंभू बॉर्डर से होते हुए दिल्ली कूच करने की उन्होंने कही है। देख सकते हैं आप, पूरी तरह से जो शंभू बॉर्डर के ऊपर रास्ता जो है वो ब्लॉक कर दिया गया है। अंबाला से दिल्ली जाने वाला, जो पंजाब से दिल्ली जाने वाला और दिल्ली से पंजाब जाने वाला, दोनों रास्ते ब्लॉक कर दिए गए। आप देख सकते हैं कि बड़े बड़े जो कंक्रीट के पत्थर हैं वो यहाँ लगा करके रास्ता ब्लॉक कर दिया गया है। हमारे साथ अंबाला के ट्रैफिक इंस्पेक्टर हैं जोगिंदर जी, उनसे बात करते हैं। जोगिंदर जी, किस तरह की व्यवस्था है?
सर, यहाँ पे नहीं 13 तारीख को kisan andolan है, इसलिए यहाँ पे बैरिकेटिंग की गई है ताकि इससे आगे नहीं जा सके कोई भी। पुलिस के पुख्ता प्रबंध किए गए हैं, एसपी साहब के आदेश।
तो पूरी तरह से ब्लॉक कर दिया जाएगा इसको, दोनों रास्तों को।
हाँ बिल्कुल, हाँ, पूरी तरह से ब्लॉक कर दिया गया।
इसके लिए कोई एडवाइजरी जारी कर दी गई है सरकार की ओर से कि लोगों को परेशानी ना हो?
हाँ हाँ, हर अखबार में निकलवा दिया गया था कल शाम को, हर अखबार में आई हुई है आज।
तो यहाँ जिस तरह से आपने ये अभी कंक्रीट के ब्लॉक लगाए हैं, इसके ऊपर भी कुछ लगाने का है?
किस रास्ते से जाना आपने, किस रास्ते से?
कोई वो तारे कोई लगाई जाएंगी?
नहीं नहीं, इनके ऊपर कुछ नहीं लगाया जाएगा।
इसके ऊपर नहीं लगाया जाएगा। तो बिल्कुल आप देख सकते हैं कि जोगिंदर जी हैं, यहाँ ट्रैफिक इंस्पेक्टर हैं, उनका यही कहना है कि ये जो ब्लॉक लगा दिए गए हैं और ये कंक्रीट के ब्लॉक हैं, अब इसके माध्यम से रास्ता बंद कर दिया गया है। 13 फरवरी को जो कॉल दी गई है उसी को मद्देनजर ये रास्ता बंद किया गया है और किसी भी आदमी को यहाँ से ना आने दिया जाएगा और ना ही जाने दिया जाएगा। पूरी तरह से लोगों को लिए भी कल एडवाइजरी जारी कर दी गई थी, अखबारों के अंदर दे दी गई है कि इस रास्ते से लोग आने से बचें, दूसरा जो वैकल्पिक रास्ता है उसको यूज करें। तो कहीं ना कहीं सरकार की ओर से पुख्ता प्रबंध किसान जो की कॉल है दिल्ली कूच की, उसको लेकर के किया गया है। कैमरामैन विनोद के साथ अंकित उदानी, news18, Shambhu border, Ambala.
ਸੋ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਤਸਵੀਰਾਂ ਵਿਖਾ ਰਹੇ ਹਾਂ। ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਵਾਸਤੇ ਕਿਸ ਤਰੀਕੇ ਦੇ ਨਾਲ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਕਿਸਾਨਾਂ ਦੇ ਵੱਲੋਂ 13 ਤਰੀਕ ਨੂੰ ਦਿੱਲੀ ਵੱਲ ਕੂਚ ਕਰਨ ਦੀ ਜਿਹੜੀ ਕਿ ਕਾਲ ਦਿੱਤੀ ਗਈ ਹੈ। ਪਿਛਲੇ ਦਿਨ ਇਸ ਦਾ ਐਲਾਨ ਕੀਤਾ ਗਿਆ ਸੀ, ਉਸ ਨੂੰ ਲੈ ਕੇ ਕਿਸਾਨਾਂ ਵੱਲੋਂ ਪੂਰੀ ਤਿਆਰੀ ਵੀ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਹਰਿਆਣਾ ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਚੌਕਸ ਨਜ਼ਰ ਆ ਰਿਹਾ ਹੈ। ਕਿਸ ਤਰੀਕੇ ਦੇ ਨਾਲ ਇਸ ਪੂਰੇ ਬਾਰਡਰ ਨੂੰ ਜਿਹੜਾ ਕਿ ਬੰਦ ਕੀਤਾ ਗਿਆ, ਰਾਹ ਬੰਦ ਕੀਤਾ ਗਿਆ, ਇਸ ਦੇ ਵਿਚਾਲੇ ਆਮ ਲੋਕਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿ ਕਿਸ ਤਰੀਕੇ ਦੇ ਨਾਲ ਲੋਕ ਪੈਦਲ ਇਸ ਰਸਤੇ ਤੋਂ ਜਾਂਦੇ ਹੋਏ ਤਸਵੀਰਾਂ ਦੇ ਵਿੱਚ ਹੀ ਵੇਖੇ ਜਾ ਸਕਦੇ ਨੇ, ਕਿਉਂਕਿ ਜਦੋਂ ਰਾਹ ਪੂਰੀ ਤਰ੍ਹਾਂ ਬੰਦ ਕੀਤਾ ਗਿਆ, ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪੂਰੀ ਮੁਸਤੈਦੀ ਵਿਖਾਈ ਜਾ ਰਹੀ ਹੈ, ਪੁਲਿਸ ਦੀ ਵੀ ਤੈਨਾਤੀ ਕੀਤੀ ਗਈ ਹੈ, ਤਾਂ ਇਸ ਦੇ ਵਿਚਾਲੇ ਲੋਕਾਂ ਨੂੰ ਵੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਕਿਸਾਨਾਂ ਦੇ ਕੂਚ ਨੂੰ ਲੈ ਕੇ ਹਰਿਆਣਾ ਪੁਲਿਸ ਅਲਰਟ ਤੇ ਹੈ, ਜਿਸ ਦੇ ਚੱਲਦਿਆਂ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਸਾਰੇ ਰਸਤਿਆਂ ਤੇ ਭਾਰੀ ਪੁਲਿਸ ਬਲ ਦੀ ਤੈਨਾਤੀ ਕਰ ਦਿੱਤੀ ਗਈ ਹੈ। ਸਮਾਣਾ ਕੈਥਲ ਬਾਰਡਰ ਤੇ ਵੀ ਪੁਲਿਸ ਦੀ ਵੱਡੀ ਤਿਆਰੀ ਵੇਖਣ ਨੂੰ ਮਿਲ ਰਹੀ ਹੈ, ਜਿਸ ਦਾ ਕਿ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ।
ਜਥੇਬੰਦੀਆਂ ਦੀਆਂ ਤਿਆਰੀਆਂ ਫੁੱਲ ਨੇ ਜੀ ਦਿੱਲੀ ਜਾਣ ਨੂੰ, ਜਿਹੜਾ 13 ਫਰਵਰੀ ਦਾ ਐਲਾਨ ਕੀਤਾ ਹੋਇਆ ਹੈ।
ਕਿਹੜੀ ਕਿਹੜੀ ਜਥੇਬੰਦੀ ਜਾ ਰਹੀ ਹੈ?
ਇਹ ਜੀ ਮਤਲਬ ਕਿ ਅਜੇ ਤਾਂ 18 19 ਜਥੇਬੰਦੀਆਂ ਨੇ ਜਿਨ੍ਹਾਂ ਦਾ ਐਲਾਨ ਹੈ। ਵੈਸੇ ਕੰਮ ਸਾਰਿਆਂ ਦਾ ਹੀ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਤਾਂ ਜਿਹੜਾ ਇਹ ਹਰਿਆਣਾ ਸਰਕਾਰ, ਬੀਜੇਪੀ ਸਰਕਾਰ, ਇਹ ਮੈਂ ਵੇਖਿਆ ਆਪਣਾ ਤੋਂ ਬਾਰਡਰ ਤੇ ਦੇਖ ਹੀ ਰਿਹਾ, ਤਾਂ ਇਹ ਹਰਿਆਣੇ ਦੀ ਸਰਕਾਰ ਬੀਜੇਪੀ ਦੀ ਸਰਕਾਰ ਹੈ ਤੇ ਇਹਨਾਂ ਨੇ ਜਿਹੜਾ ਅੱਗੇ ਬੈਰੀਕੇਡ ਲਾ ਰਹੇ ਨੇ ਕਿਸਾਨਾਂ ਨੂੰ ਰੋਕਣ ਦੀ ਬਜਾਏ, ਉਹਦੇ ਰੋਕਣ ਤੋਂ ਬਜਾਏ ਪਹਿਲਾਂ ਇਹ ਐਲਾਨ ਹੀ ਕਿਉਂ ਨਹੀਂ ਕਰਦੇ, ਜਿਹੜੀਆਂ ਮੰਗੀਆਂ ਮੰਗਾਂ ਨੇ ਉਹ ਲਾਗੂ ਕਿਉਂ ਨਹੀਂ ਕਰਦੇ?
ਪੰਜਾਬ ਦੇ ਨਾਲ ਲੱਗਦੇ ਬਾਰਡਰਾਂ ਤੇ ਵੱਡੀ ਤਿਆਰੀ ਨਜ਼ਰ ਆ ਰਹੀ ਹੈ। ਫਤਿਹਾਬਾਦ ਦੇ ਵਿੱਚ ਜ਼ਿਲ੍ਹੇ 'ਚ ਸੀਆਰਪੀਐਫ ਦੀਆਂ 3 ਕੰਪਨੀਆਂ ਜਿਹੜੀਆਂ ਕਿ ਬੁਲਾਈਆਂ ਗਈਆਂ ਨੇ। ਪੰਜਾਬ ਦੇ ਨਾਲ ਲੱਗਦੀ ਸਰਹੱਦ ਤੇ ਸੀਆਰਪੀਐਫ ਸੜਕ ਤੇ 6 ਲੇਅਰ ਦੀ ਜਿਹੜੀ ਬੈਰੀਕੇਡਿੰਗ ਕੀਤੀ ਗਈ ਹੈ, ਸੀਮਿੰਟ ਤੇ ਪਿੱਲਰ, ਮਿੱਟੀ ਦੇ ਨਾਲ ਭਰੇ ਕੰਟੇਨਰ, ਨੁਕੀਲੀਆਂ ਕਿੱਲਾਂ ਜਿਹੜੀਆਂ ਕਿ ਲਗਾਈਆਂ ਗਈਆਂ ਨੇ। ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਨਾਲ ਲੱਗਦੇ ਬਾਰਡਰਾਂ ਤੇ ਤਿਆਰੀ ਕੀਤੀ ਗਈ ਹੈ। ਫਤਿਹਾਬਾਦ ਦੇ ਵਿੱਚ ਜ਼ਿਲ੍ਹੇ ਦੇ ਵਿੱਚ ਸੀਆਰਪੀਐਫ ਦੀਆਂ 3 ਕੰਪਨੀਆਂ ਖਾਸ ਤੌਰ ਤੇ ਬੁਲਾਈਆਂ ਗਈਆਂ ਨੇ। ਪੰਜਾਬ ਦੇ ਨਾਲ ਲੱਗਦੀ ਸਰਹੱਦ ਤੇ ਸੀਆਰਪੀਐਫ ਦੀ ਤੈਨਾਤੀ ਕੀਤੀ ਗਈ ਹੈ। ਸੜਕ ਤੇ 6 ਲੇਅਰ ਦੀ ਬੈਰੀਕੇਡਿੰਗ ਨਜ਼ਰ ਆ ਰਹੀ ਹੈ। ਸੀਮਿੰਟ ਤੇ ਪਿੱਲਰ ਤੇ ਮਿੱਟੀ ਦੇ ਨਾਲ ਭਰੇ ਕੰਟੇਨਰ, ਨੁਕੀਲੀਆਂ ਕਿੱਲਾਂ ਲਗਾਈਆਂ ਗਈਆਂ ਨੇ। ਤੇ ਮਕਸਦ ਸਿੱਧੇ ਤੌਰ ਤੇ ਇਹੀ ਹੈ ਹਰਿਆਣਾ ਪੁਲਿਸ ਦਾ, ਹਰਿਆਣਾ ਪ੍ਰਸ਼ਾਸਨ ਦਾ ਕੋਸ਼ਿਸ਼ ਇਹੀ ਹੈ ਕਿ ਕਿਸ ਤਰੀਕੇ ਦੇ ਨਾਲ ਜੇਕਰ 13 ਤਰੀਕ ਨੂੰ ਦਿੱਲੀ ਵੱਲ ਕੂਚ ਕਰਨ ਦੀ ਕਿਸਾਨਾਂ ਵੱਲੋਂ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਹਰਿਆਣਾ ਦੇ ਵਿੱਚ ਦਾਖਲ ਹੋਣ ਤੋਂ ਰੋਕਿਆ ਜਾ ਸਕੇ।
संयुक्त किसान मोर्चा के आह्वान पर किसानों की सभी जत्थेबंदियां 13 तारीख को दिल्ली कूच करने जा रही है। इसको लेकर पूरी पुलिस प्रशासन पूरी तरह से अलर्ट हो चुका है और पंजाब और हरियाणा को जोड़ने वाली सभी सीमाओं को सील कर दिया गया है। आप मेरे पीछे देख सकते हैं कि ये इधर पंजाब है और दूसरी तरफ हरियाणा है, जहां पर जो पंजाब से आने वाले सभी किसानों को रोकने के लिए पुलिस ने 6 लेयर बैरिकेडिंग की है और सड़क पर जो किले हैं वो गाड़ दी गई हैं, ताकि जो किसान है जो अपनी ट्रैक्टर ट्रालियां लेकर यहाँ न पहुंचे और उनको यहाँ रोका जाए, बॉर्डर पर रोका जाए, ताकि किसान दिल्ली कूच न कर सके। किसान जो अपनी मांगों को लेकर लगातार जो जत्थेबंदियां हैं वो दिल्ली कूच के।